ਕੀ ਦੱਸਾਂ ਜੀ, ਮੇਰੇ ਦਿਲ ਤੇ ਕੀ ਬੀਤੀ ਵੇਖ ਕੇ। ਇੰਨੇ ਦੁੱਖ ਲਾ ਕੇ ਜੰਮਿਆ ਤੇ ਮੇਰੇ ਦਿਲ ਤੇ ਕੀ ਬੀਤਦੀ ਹੋਊਗੀ, ਜਿਹੜੀਆਂ ਮੇਰੀਆਂ ਅੱਖਾਂ ਦੇ ਸਾਹਮਣੇ ਹੋਣੀ, ਉਹਨੂੰ ਸਾੜ ਦੇਣਾ ਵਾ।
ਇਹ ਬਲੀ ਵਾਲਾ ਹੀ ਕਾਰਨ ਆ। ਬੱਚੇ ਨੂੰ ਪਹਿਲਾਂ ਘਰੇ ਸੱਦਿਆ ਗਿਆ, ਬੁਲਾਇਆ ਗਿਆ, ਬੱਚੇ ਨੂੰ ਮਾਰ ਕੇ ਅਧਮੋਇਆ ਕਰਕੇ ਬਾਹਰ ਸੁੱਟਿਆ ਗਿਆ।
ਬੱਚੇ ਮੇਰੇ ਦੀ ਬਹੁਤ ਬੁਰੀ ਹਾਲਾਤ ਆ, ਬੁੱਲ ਫਟਿਆ ਪਿਆ ਵਾ, ਜੀਭ ਟੁੱਕੀ ਪਈ ਆ, ਸਿਰ ਦਾ ਸਾਰਾ ਹੀ ਹਾਲ ਖਰਾਬ ਹੋਇਆ ਪਿਆ ਵਾ, ਦੇਖਿਆ ਨਹੀਂ ਜਾਂਦਾ ਪਿਆ ਉਹਦਾ ਚਿਹਰਾ।
ਆਹ ਸਾਰਾ ਮੱਥਾ ਜਿੱਦਾਂ ਆਲੂ ਛਿੱਲਿਆ ਹੁੰਦਾ ਨਾ, ਏਦਾਂ ਸਾਰਾ ਛਿੱਲਿਆ ਪਿਆ, ਕੰਨ ਵੱਢਿਆ ਪਿਆ, ਬੁੱਲ, ਜੀਭ ਸਾਰਾ ਖੂਨੋ ਖੂਨ ਹੋਇਆ ਪਿਆ ਸੀਗਾ।
ਦੰਦ ਟੁੱਟੇ ਪਏ ਆ।
ਉਸੇ ਪਿੰਡ ਮੌਜੂਦ ਹਾਂ ਜਿੱਥੋਂ 7 ਸਾਲ ਦੇ ਬੱਚੇ ਦੀ ਡੈੱਡ ਬਾਡੀ ਮਿਲਦੀ ਹੈ ਅਤੇ ਪਿੰਡ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ ਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਜਾਂਚ ਕਰਦੇ ਹੋਏ ਨਜ਼ਰ ਆ ਰਹੇ ਨੇ। ਮਤਲਬ ਜਾਦੂ ਟੂਣੇ ਅਜੇ ਵੀ ਚੱਲਦੇ ਨੇ ਪਿੰਡਾਂ ਦੇ ਵਿੱਚ, ਅਜੇ ਵੀ?
ਬਹੁਤ ਹੀ, ਬਹੁਤ ਚੱਲਦੇ, ਬਹੁਤ ਚੱਲਦੇ। ਇਹ ਜਾਦੂ ਟੂਣੇ ਮੈਂ ਉਦੋਂ ਢਾਏ ਜਦੋਂ ਮੈਂ ਸਰਪੰਚ ਬਣਿਆ ਹਾਂ 2006 ਚ। ਮੈਂ ਜਿਹੜੇ ਸਾਧ ਆਉਂਦੇ ਹੁੰਦੇ ਉਹ ਫੜਾਏ।
ਸਾਡੇ ਭਰਾ ਦਾ ਘਰ ਉੱਜੜ ਗਿਆ।
ਇਹ ਕਿਸੇ ਸਿਆਣੇ ਮਲਾਣੇ ਦੇ ਕਹੇ ਤੇ ਕਿਸੇ ਦਾ ਬੱਚਾ ਮਾਰ ਦੇਣਾ ਤੇ ਆਪਣੇ ਘਰ ਸੁੱਖ ਪਾਉਣਾ, ਵਾਹਿਗੁਰੂ ਇਦਾਂ ਸੁੱਖ ਨਹੀਂ ਦਿੰਦਾ।
ਮਤਲਬ ਤੁਹਾਨੂੰ ਜਾਪਦਾ ਕਿ ਇਹ ਜਾਦੂ ਟੂਣੇ ਦਾ ਜਾਂ ਅੰਧ ਵਿਸ਼ਵਾਸ ਦੀ ਚੱਲਦੇ?
ਅੰਧ ਵਿਸ਼ਵਾਸ ਹੈ ਜੀ। ਇਹ ਅੰਧ ਵਿਸ਼ਵਾਸ ਕਾਰਨ ਕਰਕੇ ਕਿਸੇ ਦਾ ਬੱਚਾ ਕਿਡਨੈਪ ਕਰਕੇ ਘਰ ਦੇ ਵਿੱਚ ਮਾਰਿਆ ਗਿਆ, ਫਿਰ ਉਹਨੂੰ ਅੱਧ ਮੋਇਆ ਲਾਸ਼ ਕਰਕੇ ਬਾਹਰ ਸੁੱਟਿਆ ਗਿਆ, ਜਿਹੜਾ ਕਿ ਉੱਥੇ ਪੱਥਰ ਤੇ ਵਾਂਸ ਮਿਲੇ ਨੇ, ਇਹ ਉੱਥੋਂ ਹੀ ਮਿਲੇ ਨੇ। ਬੱਚੇ ਨੂੰ ਅੱਧਾ ਘਰ ਮਾਰਿਆ, ਅੱਧਾ ਬਾਹਰ ਮਾਰਿਆ।
ਇਸ ਵੇਲੇ ਅਸੀਂ ਮਜੀਠੇ ਦੇ ਨੇੜੇ ਦੇ ਪਿੰਡ ਬਾਬੋਵਾਲ ਪਹੁੰਚੇ ਹਾਂ, ਜਿੱਥੇ 7 ਸਾਲ ਦੇ ਬੱਚੇ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਹਿਲਾਂ ਉਹਨਾਂ ਦੇ ਬੱਚੇ ਦਾ ਜਿੱਥੇ ਰਹਿਣ ਬਸੇਰਾ ਸੀ, ਉਹ ਤਸਵੀਰਾਂ ਸਾਂਝੀਆਂ ਕਰ ਦਿੰਦੇ। ਇਹ ਬੱਚਾ ਇੱਥੇ ਦਾ ਰਹਿਣ ਵਾਲਾ ਸੀ, ਮਜੀਠੇ ਦੇ ਪਿੰਡ ਬਾਬੋਵਾਲ ਦਾ। ਤਾਂ ਸਾਰਾ ਪਿੰਡ ਹੀ ਇੱਥੇ ਜਿਹੜਾ ਮੌਜੂਦ ਹੈ, ਰਿਸ਼ਤੇਦਾਰ ਭੈਣ ਭਰਾ ਵੀ ਪਹੁੰਚ ਗਏ ਨੇ। ਜਦੋਂ ਦਾ ਉਹਨਾਂ ਨੂੰ ਪਤਾ ਚੱਲਿਆ ਕਿ 7 ਸਾਲ ਦੇ ਬੱਚੇ ਦੀ ਮੌਤ ਹੋਈ ਹੈ, ਤਾਂ ਹਿਰਦੇ ਵਲੂੰਧਰੇ ਵੀ ਜਾਣੇ ਚਾਹੀਦੇ ਨੇ, ਕਿਉਂਕਿ ਕਿਸੇ ਨੇ ਰੰਜਿਸ਼ ਦੇ ਤਹਿਤ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਕੀਤੀ ਹੈ। ਜਿਹੜੇ ਹਾਲਾਤ ਦੇ ਵਿੱਚ ਡੈੱਡ ਬਾਡੀ ਮਿਲੀ ਹੈ, ਉਸ ਤੋਂ ਬਾਅਦ ਪਰਿਵਾਰ ਦਾ ਹੋਰ ਵੀ ਰੋ ਰੋ ਕੇ ਬੁਰਾ ਹਾਲ ਹੈ। ਮਾਤਾ ਜੀ ਨੇ ਉਸ ਬੇਟੇ ਦੀ, 7 ਸਾਲ ਦਾ ਬੇਟਾ ਸੀ ਅਤੇ ਇਹ ਉਸ ਦੀ ਭੈਣ ਹੈ ਵੱਡੀ, ਤਾਂ ਇਕਲੌਤਾ ਬੇਟਾ ਸੀ ਇਹਨਾਂ ਦਾ। ਉਹ ਭੈਣ ਜਿਸ ਦੇ ਭਰਾ ਦੇ ਨਾਲ ਬੜੀਆਂ ਉਮੀਦਾਂ ਹੁੰਦੀਆਂ ਨੇ, ਇਸ ਭੈਣ ਦਾ ਭਰਾ ਸੀ ਉਹ ਤੇ ਮਾਂ ਹੈ, ਜਿਹਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਤਾਂ ਗੱਲਬਾਤ ਵੀ ਕਰਾਂਗੇ। ਭੈਣ ਜੀ, ਜੋ ਹੋਇਆ ਬਹੁਤ ਮਾੜਾ ਹੋਇਆ। ਕੀ ਹੋਇਆ ਸੀ ਬੇਟੇ ਨੂੰ, ਕਿਵੇਂ ਪਤਾ ਚੱਲਿਆ ਤੁਹਾਨੂੰ? ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਰੀਤੂ।
ਜੀ।
ਤੇ ਉਹ 3 ਵਜੇ ਖੇਲਣ ਗਿਆ ਵਾ ਬਾਹਰ ਤੇ ਮੁੜ ਕੇ ਨਹੀਂ ਮੈਨੂੰ ਲੱਭਾ ਹੈਗਾ। ਮੈਂ ਆਵਾਜ਼ਾਂ ਦਿੰਦੀ ਰਹਿ ਗਈ ਉਹਨੂੰ, ਦੋ ਤਿੰਨ ਵਾਰੀ ਲੱਭਣ ਗਈ ਆ ਪੈਲੀ ਚੋਂ, ਮੈਨੂੰ ਨਹੀਂ ਉਹ ਲੱਭਾ ਕਿੱਥੇ ਆ।
ਤਾਂ ਕਿੰਨੇ ਵਜੇ? 3 ਦੁਪਹਿਰਾਂ ਦੇ 3 ਵਜੇ ਦਾ ਸਮਾਂ ਸੀ?
ਹਾਂਜੀ, 3:15 ਦਾ ਟਾਈਮ ਵਾ।
ਜੀ।
ਤੇ ਉਹ ਰੋਟਾ ਚਾਹ ਪੀ ਕੇ 3:05, 3:05 ਤੇ ਚਲ ਗਿਆ ਬਾਹਰ ਤੇ ਮੁੜ ਕੇ ਨਹੀਂ ਉਹ ਮੈਨੂੰ ਲੱਭਾ।
ਕੀ ਦੱਸਿਆ ਸੀ, ਕਿੱਥੇ ਚੱਲਿਆ ਮੰਮੀ, ਦੱਸ ਕੇ ਗਿਆ ਸੀ ਕੁਝ?
ਨਹੀਂ, ਮੈਂ ਇੱਥੇ ਬੈਠਾ ਸੀਗਾ ਖੇਡਦਾ ਖੇਡਦਾ, ਮੈਂ ਆਵਾਜ਼ ਦਿੱਤੀ, ਮੈਂ ਕਿਹਾ ਏਕਮ ਆਪਣੇ ਕੱਪੜੇ ਪੁੱਤ ਫੋਲਿਆ, ਤੇ ਕਹਿੰਦਾ ਮੰਮਾ ਚੰਗਾ, ਤੇ ਮੁੜ ਕੇ ਪਤਾ ਨਹੀਂ ਕਿੱਧਰ ਨੂੰ ਭੱਜ ਗਿਆ। ਮੈਂ ਕੱਪੜੇ ਨਿਚੋੜਨ ਲੱਗ ਗਈ ਤੇ ਇਹ ਪਤਾ ਨਹੀਂ ਕਿੱਧਰ ਚਲ ਗਿਆ।
ਫਿਰ ਕਿਵੇਂ ਪਤਾ ਚੱਲਿਆ ਕਿ ਤੁਹਾਨੂੰ ਉਸ ਦੀ ਮੌਤ ਦਾ ਕਿਵੇਂ ਪਤਾ ਚੱਲਿਆ?
ਉਹ ਕੋਈ ਉਧਰ ਗੁਆਂਢੀਆਂ ਦੀ ਕੁੜੀ ਆ ਜਿਨ੍ਹਾਂ ਦੀ ਪੈਲੀ ਦੇ ਪਿੱਛੇ ਡਿੱਗਿਆ ਵਾ, ਉਹ ਕੋਠੇ ਤੇ ਸੈਰ ਕੂੜਾ ਸਿੱਟਣ ਗਈ ਆ ਤੇ ਉਹਨੇ ਵੇਖਿਆ ਤੇ ਉਹਨੇ ਆ ਕੇ ਰੌਲਾ ਪਾਇਆ ਕਿ ਤੁਹਾਡਾ ਉਧਰ ਬੱਚਾ ਗਿਰਿਆ ਵਾ, ਪਤਾ ਨਹੀਂ ਕੌਣ ਵਾ। ਤੇ ਆ ਕੇ ਤੇ ਫਿਰ ਉਹਨੇ ਪਿੰਡ ਸਾਰਿਆਂ ਨੂੰ ਦੱਸਿਆ ਥੱਲੇ ਆਪਣੇ ਘਰਦਿਆਂ ਨੂੰ ਕਿ ਆਲੇ ਦੁਆਲੇ ਵਾਲਿਆਂ ਨੂੰ ਕਿ ਉਧਰ ਬੱਚਾ ਗਿਰਿਆ, ਕੋਈ ਵੇਖੋ। ਤੇ ਫਿਰ ਉਹ ਚੱਕੀ ਵਾਲੇ ਦੀਦੀ ਦੇਖਣ ਗਏ, ਉਹਨਾਂ ਨੇ ਚੱਕ ਕੇ ਲਿਆਂਦਾ ਆਪਣੇ ਹੱਥਾਂ ਤੇ ਬੱਚਾ।
ਕਿੰਨੀ ਦੇਰ ਬਾਅਦ ਪਤਾ ਚੱਲਦਾ ਭੈਣ ਜੀ ਤੁਹਾਨੂੰ ਕਿ ਉਹ ਬੱਚਾ ਤੁਹਾਡਾ ਆਪਣਾ ਹੈ, ਜਿਹਦੇ ਬਾਰੇ ਪਿੰਡ ਦੇ ਵਿੱਚ?
2-4 ਘੰਟੇ ਬਾਅਦ ਪਤਾ ਲੱਗਾ।
ਹਾਂ, 2-2.5 ਘੰਟਿਆਂ ਬਾਅਦ ਪਤਾ ਲੱਗਾ ਵਾ ਜਦੋਂ ਉਹ ਡੈੱਡ ਹੋ ਗਿਆ।
5 ਕੁ ਵਜੇ ਪਤਾ ਲੱਗਿਆ ਸੀ ਇਹਨਾਂ ਨੂੰ।
ਜੀ।
5 ਵਜੇ ਪਤਾ ਲੱਗਿਆ ਸੀ, ਫਿਰ ਉਹ ਬੋਡੀ ਦੇ ਕੇ ਗਏ ਸੀਗੇ ਘਰ।
ਤੁਸੀਂ ਇਹਨਾਂ ਦੇ ਕੀ ਲੱਗਦੇ?
ਮੈਂ ਇਹਨਾਂ ਦੀ ਚਾਚੀ ਜੀ ਲੱਗਦੀ, ਹਾਂਜੀ।
ਇਹ ਮੇਰੇ ਚਾਚੀ ਹੈ।
ਫਿਰ ਉਹ 5:30 ਵਜੇ ਲੈ ਕੇ ਆਏ ਸੀਗੇ ਬੋਡੀ ਘਰ। ਉਸ ਤੋਂ ਬਾਅਦ ਪੁਲਿਸ ਨੂੰ ਵੀ ਬੁਲਾਇਆ ਸੀਗਾ, ਉਹਨਾਂ ਨੇ ਸਾਰੀ ਸ਼ਨਾਖਤ ਕੀਤੀ ਆ ਕੇ। ਫਿਰ ਉਹ ਕਹਿੰਦੇ ਲੈ ਗਏ ਬੋਡੀ, ਕਹਿੰਦੇ ਅਸੀਂ ਸਾਰੀ ਸ਼ਨਾਖਤ ਕਰਕੇ ਨਾ ਫਿਰ ਦੱਸਾਂਗੇ ਤੁਹਾਨੂੰ।
ਕਿਸ ਹਾਲਾਤ 'ਚ ਬਾਡੀ ਮਿਲੀ ਹੈ ਭੈਣੇ ਜਦੋਂ ਬੱਚੇ ਦੀ ਬਾਡੀ
ਬੋਡੀ ਦਾ
ਹਾਲਾਤ ਤਾਂ ਵੀਰ ਜੀ ਉਹਨਾਂ ਦੀ ਬੱਚੇ ਮੇਰੇ ਦੀ ਬਹੁਤ
ਮਿਲੀ?
ਬਹੁਤ ਬੁੱਲ ਬੁੱਲ ਫਟੇ ਪਏ ਸੀਗੇ ਭਾਜੀ।
ਬੁਰੀ ਹਾਲਾਤ ਆ, ਬੁੱਲ ਫਟਿਆ ਪਿਆ ਵਾ, ਜੀਭ ਟੁੱਕੀ ਪਈ ਆ, ਸਿਰ ਦਾ ਸਾਰਾ ਹੀ ਹਾਲ ਖਰਾਬ ਹੋਇਆ ਪਿਆ ਵਾ, ਦੇਖਿਆ ਨਹੀਂ ਜਾਂਦਾ ਪਿਆ ਚਿਹਰਾ।
ਆਹ ਸਾਰਾ ਆਲੂ ਵਾਂਗੂ ਛਿੱਲਿਆ ਹੋਇਆ ਵਾ। ਆਹ ਸਾਰਾ ਮੱਥਾ ਜਿੱਦਾਂ ਆਲੂ ਛਿੱਲਿਆ ਹੁੰਦਾ ਨਾ, ਏਦਾਂ ਸਾਰਾ ਛਿੱਲਿਆ ਪਿਆ, ਕੰਨ ਵੱਢਿਆ ਪਿਆ, ਬੁੱਲ, ਜੀਭ ਸਾਰਾ ਖੂਨੋ ਖੂਨ ਹੋਇਆ ਪਿਆ ਸੀਗਾ।
ਦੰਦ ਟੁੱਟੇ ਪਏ ਆ, ਜੀਭ ਕੱਟਣ ਦੀ ਕਿਸੇ ਨੇ ਕੋਸ਼ਿਸ਼ ਕੀਤੀ, ਕੱਟੀ ਨਹੀਂ ਕੀਤਾ, ਬੁੱਲ ਹੀ ਉਹਦਾ ਅੱਡ ਹੋ ਗਿਆ ਇੰਨਾ ਕੱਦਾ।
ਬਹੁਤ ਬੁਰਾ ਹਾਲ ਕੀਤਾ ਹੋਇਆ ਸੀ।
ਕੀ ਆਪਦਾ ਰੰਜਿਸ਼ ਸੀ ਕਿਸੇ ਨਾਲ ਪਿੰਡ ਦੇ ਵਿੱਚ ਜਾਂ ਕੀ ਗੱਲ ਹੈ?
ਨਹੀਂ ਵੀਰ ਜੀ, ਸਾਡੀ ਕਿਸੇ ਨਾਲ ਰੰਜਿਸ਼ ਨਹੀਂ ਹੈਗੀ, ਨਾ ਅਸੀਂ ਕਿਸੇ ਨਾਲ ਲੜਦੇ ਲੜਾਈ ਝਗੜਾ ਕਰਦੇ। ਸੋ ਇਹ ਮੇਰੇ ਸਹੁਰੇ ਨੂੰ ਇੰਨੇ ਸਾਲ ਹੋ ਗਏ ਆ ਇੱਥੇ, ਕਦੀ ਨਹੀਂ ਉਹਨਾਂ ਨੇ ਕਿਸੇ ਮਾੜੀ ਨੂੰ ਚੰਗੀ ਕਹੀ ਕਿਸੇ ਨੂੰ ਵੀ, ਨਾ ਅਸੀਂ ਦੋਨਾਂ ਨੇ, ਨਾ ਮੇਰੇ ਦੇਰ ਨੇ, ਨਾ ਮੇਰੇ ਜੇਠਾਂ ਨੇ, ਕਦੀ ਕਿਸੇ ਨੂੰ ਮਾੜੀ ਚੰਗੀ ਨਹੀਂ ਕਹੀ।
ਕਿੰਨੇ ਬੱਚੇ ਨੇ ਭੈਣ ਜੀ ਤੁਹਾਡੇ? ਦੋ, ਇਹ ਬੇਟੀ ਵੀ ਤੁਹਾਡੀ ਹੈ?
ਦੋ ਬੱਚੇ ਬਸ, ਹਾਂਜੀ।
ਹਾਂਜੀ, ਇੱਕ ਬੇਟੀ ਆ ਤੇ ਇੱਕ ਬੇਟਾ ਸੀ।
ਇਸ ਪਰਿਵਾਰ ਦਾ ਜਾਣੀ ਕਿ ਉਹ ਇਕਲੌਤਾ ਮੈਂਬਰ ਸੀ ਜਿਸ ਨੇ ਬੇਟੀ ਦਾ ਵੀ ਸਹਾਰਾ ਬਣਨਾ ਸੀ, ਤੁਹਾਡਾ ਵੀ ਸਹਾਰਾ ਬਣਨਾ ਸੀ।
ਤੇ
ਭਾਜੀ ਇਨਸਾਫ ਚਾਹੀਦਾ ਵਾ ਇਹਨਾਂ ਨੂੰ ਤਾਂ, ਇਹ ਤਾਂ ਆਪ ਦਿਹਾੜੀ ਦੱਪਾ ਕਰਦੇ। ਇਹਨਾਂ ਦੀ ਕੋਈ ਨੌਕਰੀ
ਤਾਂ ਜ਼ਰੂਰ ਇਹ ਪਰਿਵਾਰ ਹੈ ਜਿਹੜਾ ਜੀ ਇਨਸਾਫ ਵਾਸਤੇ ਅਪੀਲ ਲਾ ਰਿਹਾ, ਪਰ ਹਾਲਾਤ ਜਿਹੜੇ ਨੇ ਤੁਹਾਡੇ ਸਾਹਮਣੇ ਨੇ। ਇਸ ਮਾਂ ਦਾ ਪੁੱਤ ਚਲੇ ਗਿਆ ਜਹਾਨ ਤੋਂ, ਇਸ ਭੈਣ ਦਾ ਭਰਾ ਚਲੇ ਗਿਆ। ਤਾਂ ਜਿਸ ਨੇ ਵੀ ਇਹ ਹੋਇਆ, ਦੱਸਿਆ ਜਾ ਰਿਹਾ ਕਿ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਉਸ ਦੀ ਜਿਹੜੀ ਡੈੱਡ ਬਾਡੀ ਮਿਲੀ ਹੈ। ਤਾਂ ਭੈਣੇ, ਕੀ ਬੀਤੀ ਉਸ ਵੇਲੇ ਜਦੋਂ ਵੀਰ ਦੀ ਡੈੱਡ ਬਾਡੀ ਮਿਲੀ ਹੈ?
ਕੀ ਦੱਸਾਂ ਜੀ, ਮੇਰੇ ਦਿਲ ਤੇ ਕੀ ਬੀਤੀ ਵੇਖ ਕੇ।
ਤੁਸੀਂ ਦੇਖ ਰਹੇ ਹੋ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਸ ਦਾ ਬੱਚਾ ਇਸ ਦੁਨੀਆ ਤੋਂ ਚਲਿਆ ਗਿਆ ਹੋਵੇ, ਜਿਸ ਦਾ ਬੱਚਾ।
ਇੰਨੇ ਦੁੱਖ ਲਾ ਕੇ ਜੰਮਿਆ ਤੇ ਮੇਰੇ ਦਿਲ ਤੇ ਕੀ ਬੀਤਦੀ ਹੋਊਗੀ, ਜਿਹੜੀਆਂ ਮੇਰੀਆਂ ਅੱਖਾਂ ਦੇ ਸਾਹਮਣੇ ਹੋਣੀ ਉਹਨੂੰ ਸਾੜ ਦੇਣਾ ਵਾ।
ਇਹ ਉਹ ਮਾਂ ਹੈ ਜਿਹੜੀ ਵਿਰਲੇ ਪਾ ਰਹੀ ਹੈ ਆਪਣੀ, ਹੁਣ ਪੁੱਤ ਨੂੰ ਯਾਦ ਕਰ ਰਹੀ ਹੈ। ਪਰ ਤੁਸੀਂ ਦੇਖ ਰਹੇ ਹੋ ਹਰ ਜਿਹੜਾ ਇੱਥੋਂ ਦਾ ਪਿੰਡ ਦਾ ਰਹਿਣ ਵਾਲਾ, ਉਹ ਵੀ, ਉਹਨਾਂ ਦੇ ਵੀ ਅੱਥਰੂ ਆ ਰਹੇ ਆ। ਭੈਣ ਜੀ।
ਜਿੱਦਾਂ ਸਾਡੇ ਭਤੀਜੇ ਨੂੰ ਮਾਰਿਆ, ਇਸ ਤਰ੍ਹਾਂ ਉਹਨੂੰ ਮਾਰਨਾ ਚਾਹੀਦਾ। ਸਾਡੇ ਭਰਾ ਦਾ ਘਰ ਉੱਜੜ ਗਿਆ।
ਤੁਹਾਡਾ ਕੀ ਸੀ, ਭਤੀਜਾ ਸੀ?
ਭਤੀਜਾ ਸੀ ਮੇਰਾ।
ਕੀ ਆਪਦਾ ਕਿਸ ਤਰ੍ਹਾਂ, ਕਿੰਨੇ ਮਾਰਤਾ ਇਸ ਨੂੰ?
ਪਤਾ ਨਹੀਂ ਲੱਗਾ ਵੀਰੇ ਕਿੰਨੇ ਮਾਰਿਆ, ਕਿੰਨੇ ਨਹੀਂ। ਓਦਾਂ ਹੀ ਮਾਰਨਾ ਚਾਹੀਦਾ, ਜਿੱਦਾਂ ਸਾਡੇ ਭਰਾ ਦਾ ਘਰ ਉਜਾੜਿਆ, ਇਸ ਤਰ੍ਹਾਂ ਹੀ ਮਾਰਨਾ ਚਾਹੀਦਾ ਉਹ ਵੀ।
ਕਿੰਨੀਆਂ ਜਿਹੀਆਂ ਰੀਝਾਂ ਸੀ ਕਿ ਬੱਚੇ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਉਸ ਤੋਂ ਬਾਅਦ ਅਫਸਰ ਬਣਾਵਾਂਗੇ, ਬੜੀਆਂ ਰੀਝਾਂ ਹੁੰਦੀਆਂ ਨੇ ਮਾਂ-ਬਾਪ ਦੀਆਂ। ਕਿੰਨੀਆਂ ਜਿਹੀਆਂ ਰੀਝਾਂ ਲਾਈਆਂ?
ਬਹੁਤ ਰੀਝਾਂ ਸੀ, ਵਿਚਾਰਾ ਮਾੜਾ ਮੋਟਾ ਕੰਮ ਕਰਕੇ ਆਪਣੇ ਬੱਚੇ ਪਾਲਦਾ ਸੀ।
ਹਾਂਜੀ, ਇੱਕ ਮਾਂ ਵਾਸਤੇ ਬੜਾ ਵੱਡਾ ਹੌਸਲਾ ਚਾਹੀਦਾ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪਤਾ ਚੱਲਦਾ ਕਿ ਪੁੱਤ ਹੁਣ ਜਹਾਨ ਤੇ ਨਹੀਂ ਹੈ। ਕਿੰਨੀਆਂ ਕੁ ਰੀਝਾਂ ਨਾਲ ਪਾਲ ਰਹੇ ਸੀ?
ਮੈਂ ਤਾਂ ਵੀਰ ਜੀ ਬਹੁਤ ਰੀਝਾਂ ਨਾਲ ਪਾਲੇ ਆਪਣੇ ਪੁੱਤ। ਮੈਂ ਤਾਂ ਕੰਮ ਕੁਮ ਆਪਣਾ ਕਰਕੇ ਕਿ ਮੇਰੇ ਬੱਚੇ ਨਾ ਕਿਸੇ ਚੀਜ਼ ਤੋਂ ਰਹਿਣ, ਨਾ ਤਰਸਣ, ਕਿ ਆਪਣੀ ਖਾਣੀ, ਆਪਣੇ ਬੱਚਿਆਂ ਨੂੰ ਲਿਆ ਕੇ ਦੇਣੀ ਕੋਈ ਵੀ ਚੀਜ਼ ਆ।
ਹੁਣ ਮਹਿਸੂਸ ਹੁੰਦਾ ਕਿ ਉਹ ਜਹਾਨ ਤੇ ਨਹੀਂ ਹੈ, ਕਿਉਂਕਿ ਅਚਾਨਕ ਇਸ ਤਰ੍ਹਾਂ ਚਲੇ ਜਾਣਾ ਕਿਸੇ ਬੱਚੇ ਦਾ, ਕਿੰਨੀ ਕੁ ਯਾਦ ਆਉਂਦੀ ਹੈ ਹੁਣ? ਕਿਉਂਕਿ ਜਿਹੜਾ ਬੱਚਾ ਆਵਾਜ਼ਾਂ ਮਾਰਦਾ ਹੋਏਗਾ, "ਮਾਂ ਮੈਨੂੰ ਰੋਟੀ ਚਾਹੀਦੀ ਹੈ, ਮਾਤਾ ਮੈਨੂੰ ਇਹ ਚਾਹੀਦਾ ਹੈ", ਹੁਣ ਇਸ ਤਰ੍ਹਾਂ ਯਾਦ ਨਹੀਂ ਆਉਂਦੀ? ਤਾਂ ਇਹ ਉਹ ਭੈਣ ਹੈ ਜਿਸ ਦਾ ਭਰਾ ਸੀ ਉਹ। 7 ਸਾਲ ਦੀ ਉਮਰ ਹੈ ਬੱਚੇ ਦੀ, ਪਰ ਭੇਤ ਭਰੇ ਹਾਲਾਤਾਂ ਦੇ ਵਿੱਚ ਜਦੋਂ ਮੌਤ ਹੋਈ ਆ ਤੇ ਪਿੰਡ ਵਾਲਿਆਂ ਦੇ ਵੀ ਹਿਰਦੇ ਵਲੂੰਧਰੇ ਗਏ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਸਾਰੇ ਪਿੰਡ ਦੇ ਵਾਸੀ ਨੇ ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਰੰਜਿਸ਼ ਹੈ, ਇਹਦੇ ਬਾਰੇ ਹਜੇ ਪਤਾ ਨਹੀਂ ਚੱਲ ਪਾਇਆ, ਲੇਕਿਨ ਜਿਨ੍ਹਾਂ ਹਾਲਾਤਾਂ ਦੇ ਵਿੱਚ ਡੈੱਡ ਬਾਡੀ ਮਿਲੀ ਹੈ, ਉਸ ਹਾਲਾਤਾਂ ਤੋਂ ਇਹ ਆਈਡੀਆ ਲਾਇਆ ਜਾ ਰਿਹਾ ਕਿ ਉਸ ਦੀ ਮੌਤ ਨਹੀਂ, ਕਤਲ ਹੋਇਆ ਹੈ। ਤਾਂ ਭੈਣ ਜੀ, ਮੰਨਦੇ ਹੋ ਕਿ ਉਸ ਦੀ ਮੌਤ ਅਚਾਨਕ ਨਹੀਂ ਹੋਈ?
ਉਹਦਾ ਭਾਜੀ ਕਤਲ ਕੀਤਾ ਗਿਆ ਵਾ, ਮੌਤ ਏਦਾਂ ਨਹੀਂ ਹੁੰਦੀ। ਜੇ ਬੱਚਾ ਕੋਠੇ ਤੋਂ ਵੀ ਗਿਰਦਾ, ਉਹਦੀ ਲੱਤ ਬਾਂਹ ਟੁੱਟਦੀ ਆ। ਉਹ ਤਾਂ ਬਿਲਕੁਲ ਆ ਜਿੱਦਾਂ ਮਾਰ ਕੇ ਸੁੱਟਿਆ ਹੋਇਆ ਉਹਨੂੰ ਕਿਸੇ ਨੇ। ਏਦਾਂ ਪਿਛਲੇ ਪਾਸੇ ਸੁੱਟਿਆ ਪਿਆ ਸੀ ਮਾਰ ਕੇ। ਹਾਂ, ਸਾਰਾ ਆਪਾਂ ਦੇਖ ਕੇ ਆਏ। ਪਿੱਛੇ ਕੋਠੇ ਤੋਂ ਬੱਚਾ ਗਿਰਦਾ, ਉਹਦੇ ਗਰਦਨ ਤੇ ਸੱਟ ਲੱਗਦੀ, ਉਹਦੀ ਲੱਤ ਟੁੱਟ ਜਾਂਦੀ, ਬਾਂਹ ਟੁੱਟ ਜਾਂਦੀ ਏਦਾਂ।